ਇੱਕ ਗੱਲ ਹੈ।
ਪੰਮਾ ਜੀ, ਦੱਸੋ, ਲਗਾਤਾਰ ਤੁਹਾਡੀ ਹੜਤਾਲ ਚੱਲ ਰਹੀ ਹੈ।
ਨਹੀਂ, ਪਿਛਲੇ ਜਿਹੜੀ ਅ, ਆਪਣਾ ਕਹਿ ਲਓ ਵੀ ਸੈਟਰਡੇ ਤੋਂ ਫਰਾਈਡੇ ਤੋਂ ਹੀ ਹੜਤਾਲ ਚੱਲ ਰਹੀ। ਉਸ ਹੜਤਾਲ ਨਹੀਂ ਕਿਹਾ ਜਾ ਸਕਦਾ, ਨੋ ਵਰਕ ਚੱਲ ਰਿਹਾ, ਜਿਹਦੇ 'ਚ ਮੈਂ ਬੇਨਤੀ ਇਹ ਕੀਤੀ ਸੀ ਤੁਹਾਡੇ ਪ੍ਰੈਸ ਰਾਹੀਂ ਵੀ ਕਿ ਸਾਡੀ ਇੱਥੇ ਚੈਂਬਰਸ ਦੀ ਲੜਾਈ ਨਹੀਂ ਹੈ ਇਕੱਲਿਆਂ ਦੀ, ਕਿਉਂਕਿ ਕੋਰਟ ਐਸਟੈਬਲਿਸ਼ ਹੋਏ ਨੂੰ ਸੱਤ ਸਾਲ ਹੋ ਚੁੱਕੇ ਤੇ ਸੱਤ ਸਾਲਾਂ ਦੇ ਵਿੱਚ ਵਕੀਲ ਸਾਹਿਬਾਨ ਜਾਂ ਕਲਾਇੰਟਸ ਆ ਜਿਹੜੇ ਲਿਟੀਗੇਸ਼ਨ ਲਿਟੀਗੈਂਟਸ ਆਉਂਦੇ ਆ, ਉਹਨਾਂ ਦੇ ਲਈ ਇੱਥੇ ਕੋਈ ਪ੍ਰਬੰਧ ਨਹੀਂ ਆ, ਨਾ ਬੈਠਣ ਦਾ ਪ੍ਰਬੰਧ ਆ, ਨਾ ਪਾਣੀ ਦਾ ਪ੍ਰਬੰਧ ਆ, ਨਾ ਉੱਠਣ ਦਾ ਪ੍ਰਬੰਧ ਆ। ਪਿਛਲੇ ਛੱਬੀ ਜੂਨ ਨੂੰ ਫੈਸਲਾ ਹੋਇਆ ਸੀ ਐਸਡੀਐਮ ਸਾਹਿਬ ਦੀ ਹਾਜ਼ਰੀ 'ਚ, ਬੀਬੀਐਮਬੀ ਦੇ ਅਧਿਕਾਰੀ ਸਾਹਿਬਾਨ ਸੀ, ਕਿ ਜਿਹੜੇ ਤੁਸੀਂ ਇਹ ਕੰਮ ਰੋਕ ਦਿੱਤਾ ਜਾਵੇ, ਕਿਉਂਕਿ ਇਹ ਲੋਕਾਂ ਦੇ ਵਿੱਚ ਮਾੜਾ ਅਸਰ ਜਾਂਦਾ, ਸ਼ਹਿਰ ਦੇ ਵਿੱਚ ਇੱਕ ਜਾਂਦਾ ਕਿ ਜੇ ਵਕੀਲ ਸਾਹਿਬਾਨ ਇਹ ਕੰਮ ਕਰਨ ਤਾਂ ਮਾੜੀ ਗੱਲ ਹੈ, ਤੇ ਅਸੀਂ ਉਹਨਾਂ ਦੇ ਕਹਿਣ ਤੇ ਰੋਕ ਦਿੱਤਾ ਸੀ। ਪਰ ਉਸ ਰੋਕਣ ਦੇ ਬਾਵਜੂਦ ਉਹਨਾਂ ਨੇ ਮਹੀਨੇ ਦੇ ਇੱਕ ਦਾ ਟਾਈਮ ਲਿਆ ਸੀ, ਪਰ ਇੱਕ ਮਹੀਨੇ ਦੌਰਾਨ ਕੋਈ ਬੀਬੀਐਮਬੀ ਵੱਲੋਂ, ਪੰਜਾਬ ਸਰਕਾਰ ਵੱਲੋਂ ਕੋਈ ਵੀ ਸਟੈਪ ਨਹੀਂ ਚੱਕਿਆ ਗਿਆ ਕਿ ਜਿਹਦੇ ਕਰਕੇ ਇਹਨਾਂ ਨੂੰ ਰੈਗੂਲਰਾਈਜ਼ ਜਾਂ ਕੋਈ ਰੈਂਟ ਲਾਇਆ ਜਾਵੇ। ਮੈਂ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਰਾਹੀਂ ਕਿ ਇੱਥੇ ਕੋਈ ਵਿਚਾਰੇ ਸਾਡੀਆਂ ਮਾਵਾਂ ਭੈਣਾਂ ਜੋ ਬਜ਼ੁਰਗ ਆਉਂਦੇ ਸਾਡੇ ਕੋਈ, ਜਾਂ ਕੋਈ ਕੋਈ ਇੱਥੇ ਕੋਈ ਕਹਿ ਲਓ ਵੀ ਅ, ਕੋਈ ਬਿਮਾਰ ਆਂਦਾ ਕੋਰਟ ਦੇ ਵਿੱਚ ਆਪਣੀ ਤਰੀਕ ਭੁਗਤਣ ਦੇ ਲਈ, ਉਹਨੂੰ ਵਿਚਾਰੇ ਨੂੰ ਜਦੋਂ ਪੰਤਾਲੀ ਪੰਜਾਹ ਡਿਗਰੀ ਟੈਂਪਰੇਚਰ 'ਚ ਖੜ੍ਹ ਕੇ ਤਰੀਕ ਭੁਗਤਣੀ ਪੈਂਦੀ, ਮੀਂਹ 'ਚ ਤਰੀਕ ਭੁਗਤਣੀ ਪੈਂਦੀ, ਬੜੀ ਔਖੀ ਹੈ। ਸਾਡੀ ਲੜਾਈ ਆਪਣੇ ਚੈਂਬਰਾਂ ਨਾਲੋਂ ਲੋਕਾਂ ਦੀ ਲੜਾਈ ਹੈ ਕਿ ਇੱਥੋਂ ਭਲਾਣ ਤੋਂ ਲੈ ਕੇ, ਭਨੂਪਲੀ ਤੋਂ ਲੈ ਕੇ ਨੰਗਲ, ਸਾਰੇ ਨਿਆ ਨੰਗਲ ਜਾਂ ਇਸ ਨਾਲੇ ਦੁਆਲੇ ਦੇ ਪਿੰਡਾਂ ਤੋਂ ਲਿਟੀਗੈਂਟਸ ਆਉਂਦੇ, ਜਦ ਉਹਨਾਂ ਨੂੰ ਬੈਠਣ ਉੱਠਣ ਲਈ ਕੋਈ ਨਹੀਂ ਹੈ ਤਾਂ ਅਸੀਂ ਉਹਨਾਂ ਨੂੰ ਐਫੀਸ਼ੀਐਂਸੀ ਨਾਲ ਆਪਾਂ ਅਦਾਲਤ ਦੇ ਵਿੱਚ ਉਹਨਾਂ ਨੂੰ ਕੰਮ ਕਰਕੇ ਨਹੀਂ ਦੇ ਸਕਦੇ। ਤੇ ਇਸ ਕਰਕੇ ਸਾਡੀ ਲੜਾਈ ਲੋਕਾਂ ਦੀ ਲੜਾਈ ਸੀ। ਤੇ ਅੱਜ ਜਦੋਂ ਉਹਨਾਂ ਨੇ ਨਹੀਂ ਅ, ਇਹਦੇ ਨੂੰ ਇੱਕ ਮਹੀਨੇ ਤੱਕ ਧਿਆਨ ਦਿੱਤਾ ਤਾਂ ਵਕੀਲ ਸਾਹਿਬਾਨਾਂ ਨੇ ਨੋ ਵਰਕ ਕੀਤਾ। ਤੇ ਅੱਜ ਆਲ ਓਵਰ ਜਿਹੜਾ ਪੰਜਾਬ ਹੈ, ਸਾਡੇ ਬਾਰ ਐਸੋਸੀਏਸ਼ਨ ਵੱਲੋਂ ਬੜਾ ਰਿਸਪੌਂਸ ਮਿਲਿਆ ਤੇ ਅੱਜ ਸਾਡਾ ਜਿਹੜਾ ਪੰਜਾਬ ਹੈ ਉਹ ਅਸੀਂ ਨੋ ਵਰਕ ਤੇ ਆ ਸਾਡੇ ਜਿਹੜੀ ਬਾਰ ਐਸੋਸੀਏਸ਼ਨ।
ਪੰਮਾ ਜੀ, ਤੁਹਾਨੂੰ ਇੱਕ
ਨਹੀਂ, ਜਿਹੜੀ ਇਹ ਸਬਜੂਡਾਈਸ ਮੈਟਰ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਅੰਦਰੂਨੀ ਗੱਲਾਂ ਜਿਹੜੀਆਂ ਹੁੰਦੀਆਂ, ਜਿਹੜੀਆਂ ਕੋਰਟ ਦੇ ਵਿੱਚ ਵਜ਼ਾਰਤੀ ਨੇ, ਆਪਾਂ ਅਖਬਾਰਾਂ ਦੇ ਵਿੱਚ ਕੋਰਟ ਦੇ ਕਿਸੇ ਫੈਸਲੇ ਤੇ ਕਿੰਤੂ ਪਰੰਤੂ ਕਰੀਏ, ਇੱਕ ਆਮ ਵਿਅਕਤੀ ਤਾਂ ਕਰ ਦੇਵੇ ਤਾਂ ਅਲੱਗ ਗੱਲ ਹੈ, ਮੇਰੇ ਲਈ ਕਰਨੀ ਮੁਸ਼ਕਲ ਹੈ, ਕਿਉਂਕਿ ਅ, ਜਦੋਂ ਸਬਜੂਡਾਈਸ ਮੈਟਰ ਹੈ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਜਦੋਂ ਚੀਜ਼ਾਂ ਇਹ ਮਿਲਦੀਆਂ ਉਹਦੀ ਰੈਮਡੀ ਕੋਰਟ ਦੇ ਵਿੱਚ ਉੱਪਰ ਆਨਰੇਬਲ ਕੋਰਟ ਡਿਸਟ੍ਰਿਕਟ ਹੁੰਦੀ ਉਹ ਜਾਂ ਐਪਲੀਕੇਸ਼ਨ ਦਿੱਤੀਆਂ ਜਾਂਦੀਆਂ, ਉਹ ਸਾਡਾ ਮੈਟਰ ਚੱਲ ਰਿਹਾ।
ਤੇ ਅਗਲਾ ਕਦਮ ਕੀ ਹੈ?
ਅਗਲਾ ਕਦਮ ਇਹ ਹੈ ਕਿ ਸਟੈਂਡ ਸਟਿਲ ਹੈ, ਉਦੋਂ ਤੱਕ ਨੋ ਵਰਕ ਜਾਰੀ ਹੈ ਜਦੋਂ ਤੱਕ ਇਹਦਾ ਠੋਸ ਹੱਲ ਨਹੀਂ ਹੁੰਦਾ ਕਿ ਅੱਗੇ, ਕਿਉਂਕਿ ਇੱਕ ਮਹੀਨਾ ਪਹਿਲਾਂ ਅਸੀਂ ਛੱਬੀ ਜੂਨ ਤੋਂ ਲੈ ਕੇ ਉਦੋਂ ਤੱਕ ਹੱਲ ਨਹੀਂ ਹੋਇਆ, ਤੇ ਜਦੋਂ ਤੱਕ ਬੀਬੀਐਮਬੀ ਐਡਮਿਨਿਸਟ੍ਰੇਸ਼ਨ, ਖਾਸ ਕਰਕੇ ਪੰਜਾਬ ਸਰਕਾਰ, ਕਿਉਂਕਿ ਜਿਹਦੀ ਮੋਰਲ ਡਿਊਟੀ ਹੈ ਕਿ ਜਿੱਥੇ ਵੀ ਕਿਤੇ ਅ, ਕੋਈ ਆਨਰੇਬਲ ਕੋਰਟ ਦੀ ਬਿਲਡਿੰਗ ਬਣਦੀ ਹੈ ਕਿਸੇ ਦੀ ਵੀ, ਉਹਦੇ 'ਚ ਪੰਜਾਬ ਸਰਕਾਰ ਨੇ ਲੈਂਡ ਪ੍ਰੋਵਾਈਡ ਕਰਕੇ ਦੇਣੀ ਹੁੰਦੀ, ਜਿਹੜੀ ਪੰਜਾਬ ਸਰਕਾਰ ਵੀ ਉਹ ਜਲਦੀ ਤੋਂ ਜਲਦੀ ਦੇਵੇ, ਕਿਉਂਕਿ ਉਹਦੇ ਰਿਪਰੈਜ਼ੈਂਟੇਟਿਵ ਜਿਹੜੇ ਐਸਡੀਐਮ ਸਾਹਿਬ ਇੱਥੇ ਬੈਠੇ ਆ, ਕਿ ਅਸੀਂ ਬੇਨਤੀ ਕਰਦੇ ਵੀ ਜਿੱਥੇ ਬੀਬੀਐਮਬੀ ਤੋਂ ਅਸੀਂ ਡਿਮਾਂਡ ਕਰਦੇ ਹਾਂ ਕਿ ਟੈਂਪਰੇਰੀਲੀ ਡਿਮਾਂਡ ਕਰਦੇ ਹਾਂ ਕਿ ਇਹਨਾਂ ਨੂੰ ਸਟਰਕਚਰ ਨੂੰ ਉਦੋਂ ਤੱਕ ਸਾਡਾ ਹੱਲ ਕਰ ਦਿੱਤਾ ਜਾਵੇ ਜਦ ਤੱਕ ਕੋਰਟ ਦੀ ਬਿਲਡਿੰਗ ਨਹੀਂ ਬਣਦੀ। ਕੋਰਟ ਦੀ ਬਿਲਡਿੰਗ ਬਣਵਾਉਣ ਦੇ ਲਈ ਜਦੋਂ ਕੋਈ ਪ੍ਰੋਵਾਈਡ ਲੈਂਡ ਕਰ ਲਈ, ਇਹ ਐਡਮਿਨਿਸਟ੍ਰੇਸ਼ਨ ਨੇ ਕਰਨੀ ਹੈ।
ਐਸਡੀਐਮ ਸਾਹਿਬ ਨੇ ਕਰਨੀ ਹੈ ਜਾਂ ਡਿਪਟੀ ਕਮਿਸ਼ਨਰ ਸਾਹਿਬ ਨੇ ਕਰਨੀ। ਅਸੀਂ ਪੰਜਾਬ ਸਰਕਾਰ ਨੂੰ ਤੁਹਾਡੇ ਰਾਹੀਂ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਲੋਕਾਂ ਦਾ ਵੀ ਧਿਆਨ ਦਿਓ ਤੇ ਜਿਹੜੇ ਲਿਟੀਗੈਂਟਸ ਆ, ਖਾਸ ਕਰਕੇ ਲਿਟੀਗੈਂਟਸ, ਸਾਨੂੰ ਤਾਂ ਕਿਤੇ ਨਾ ਕਿਤੇ ਜੱਜ ਸਾਹਿਬ ਦੇ ਰੂਮ 'ਚ ਵੀ ਅਸੀਂ ਬੈਠ ਜੀਦਾ, ਤੇ ਧਿਆਨ ਦਿਓ, ਜਲਦ ਤੋਂ ਜਲਦ ਜਿਹੜੀ ਬਿਲਡਿੰਗ ਹੈ ਨਵੀਂ ਉਹ ਬਣਾਈ ਜਾਵੇ, ਤਾਂ ਜੋ ਲੋਕ ਜਿਹੜੇ ਇਨਸਾਫ ਲੈਣ ਲਈ ਉਹਨਾਂ ਨੂੰ ਜਦੋਂ ਆਉਂਦੇ ਆ, ਉਹਨਾਂ ਨੂੰ ਕੋਈ ਬਹੁਤੀਆਂ ਮੁਸ਼ਕਲਾਂ ਦਾ ਸਾਹਮਣਾ ਨਾ ਕਰ ਸਕੇ ਤੇ ਉਹਨਾਂ ਨੂੰ ਚੰਗੇ ਤਰੀਕੇ ਨਾਲ ਇਨਸਾਫ ਮਿਲ ਸਕੇ।